ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੀ ਸਭ ਤੋਂ ਵੱਡੀ ਕਾਰਵਾਈ ਦੀਆਂ ਜਿਹੜੀਆਂ ਖਬਰਾਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੜਤਾਲੀ ਕਿਲੋ ਚਿੱਟੇ ਸਣੇ ਤਿੰਨ ਸਮਗਲਰ ਕਾਬੂ ਕੀਤੇ ਨੇ ਪੁਲਿਸ ਨੇ। ਅਰਬਾਂ ਰੁਪਏ ਦੇ ਕਰੀਬ ਇਹ ਚਿੱਟੇ ਦੀ ਕੀਮਤ ਜਿਹੜੀ ਬਰਾਮਦ ਕੀਤੀ ਗਈ ਹੈ। ਇੱਕੀ ਲੱਖ ਕੈਸ਼ ਵੀ ਮੌਕੇ ਤੇ ਹੀ ਬਰਾਮਦ ਕਰ ਲਿਆ ਗਿਆ ਹੈ। ਤਿੰਨ ਲਗਜ਼ਰੀ ਗੱਡੀਆਂ ਤੇ ਨੋਟ ਗਿਣਨ ਵਾਲੀ ਮਸ਼ੀਨ ਵੀ ਜਿਹੜੀ ਫੜੀ ਗਈ ਹੈ। ਭਾਰਤ ਸਣੇ ਪੰਜ ਦੇਸ਼ਾਂ ਦੇ ਵਿੱਚ ਇਹ ਸਮਗਲਿੰਗ ਕਰਦੇ ਸੀਗੇ। ਪੰਜ ਉਹ ਦੇਸ਼ ਕਿਹੜੇ ਨੇ, ਉਹ ਤੁਹਾਨੂੰ ਦੱਸਦੇ ਆ। ਈਰਾਨ, ਅਫਗਾਨਿਸਤਾਨ, ਤੁਰਕੀ, ਪਾਕਿਸਤਾਨ ਅਤੇ ਕੈਨੇਡਾ ਦੇ ਵਿੱਚ ਇਹ ਫੈਲਿਆ ਹੋਇਆ ਸੀ ਪੂਰਾ ਨੈਟਵਰਕ। ਤਾਂ ਇਸ ਦੇ ਨਾਲ ਹੀ ਜਲੰਧਰ ਪੁਲਿਸ ਕਮਿਸ਼ਨਰੇਟ ਦਾ ਜਿਹੜਾ ਹੈ ਵੱਡਾ ਐਕਸ਼ਨ ਜਿਹੜਾ ਇੱਥੇ ਲਿੱਤਾ ਹੋਇਆ ਦਿਖਾਈ ਦੇ ਰਿਹਾ। ਦੋ ਹਜ਼ਾਰ ਚੌਵੀ ਦੀ ਸਭ ਤੋਂ ਵੱਡੀ ਹੈਰੋਇਨ ਜਿਹੜੀ ਹੈ ਜ਼ਬਤ ਹੋਈ ਹੈ। ਕਮਿਸ਼ਨਰੇਟ ਪੁਲਿਸ ਜਲੰਧਰ ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਅਤੇ ਅੜਤਾਲੀ ਕਿਲੋ ਹੈਰੋਇਨ ਸਮੇਤ ਤਿੰਨ ਆਪਰੇਟਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਸਿੰਡੀਕੇਟ ਸਰਹੱਦ ਪਾਰ ਅਤੇ ਅੰਤਰਰਾਜੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ ਸਮਗਲ ਜਿਹੜਾ ਸਮਗਲਿੰਗ ਹੁੰਦੀ ਸੀਗੀ, ਇੱਥੇ ਸਰਗਰਮੀ ਦੇ ਨਾਲ ਸ਼ਾਮਲ ਸੀ। ਇਹ ਜਿਹੜੇ ਪਦਾਰਥਾਂ ਦੀ ਜਿਹੜੀ ਤਸਕਰੀ ਹੈਗੀ ਹੈ ਤੇ ਦੋ ਰਾਜਾਂ ਦੇ ਵਿੱਚ ਇੱਕ ਜਿਹੜੇ ਫੈਲੇ ਘਰੇਲੂ ਨੈਟਵਰਕ ਦੇ ਨਾਲ ਨਾਲ ਪੰਜ ਦੇਸ਼ਾਂ ਈਰਾਨ, ਅਫਗਾਨਿਸਤਾਨ, ਟਰਕੀ ਅਤੇ ਪਾਕਿਸਤਾਨ ਦੇ ਨਾਲ ਨਾਲ ਕੈਨੇਡਾ ਦੇ ਵਿੱਚ ਇਹ ਸਾਰਾ ਫੈਲਿਆ ਹੋਇਆ ਸੀ। ਇੱਕੀ ਲੱਖ ਰੁਪਏ ਦੇ ਨਾਜਾਇਜ਼ ਫੰਡ ਜਿਹੜੇ ਨੇ ਉਹ ਵੀ ਜ਼ਬਤ ਕੀਤੇ ਗਏ ਨੇ। ਕੈਸ਼ ਕਾਊਂਟਿੰਗ ਮਸ਼ੀਨ ਅਤੇ ਤਿੰਨ ਉੱਚ ਅੰਤ ਵਾਹਨਾਂ ਸਮੇਤ ਜਿਹੜਾ ਹੈ ਇਹ ਜ਼ਬਤ ਕੀਤੀ ਹੈ ਹੈਰੋਇਨ ਤੇ ਐਨਡੀਪੀਐਸ ਐਕਟ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਡਰੱਗ ਨੈਟਵਰਕ ਨੂੰ ਨਸ਼ਟ ਕਰਨ ਦੇ ਲਈ ਅੱਗੇ ਦੀ ਜਾਂਚ ਜਿਹੜੀ ਹੈ ਉਹ ਜਾਰੀ ਹੈ।
ਡਰੱਗ ਟ੍ਰੈਫਿਕਿੰਗ ਨੈਟਵਰਕਸ ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅੜਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ। ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਜੇ ਐਂਡ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to rec- uh, uncover the forward and backward linkages.
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਦੀ ਸਭ ਤੋਂ ਵੱਡੀ ਕਾਰਵਾਈ ਦੀਆਂ ਜਿਹੜੀਆਂ ਖਬਰਾਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੜਤਾਲੀ ਕਿਲੋ ਚਿੱਟੇ ਸਣੇ ਤਿੰਨ ਸਮਗਲਰ ਕਾਬੂ ਕੀਤੇ ਨੇ ਪੁਲਿਸ ਨੇ। ਅਰਬਾਂ ਰੁਪਏ ਦੇ ਕਰੀਬ ਇਹ ਚਿੱਟੇ ਦੀ ਕੀਮਤ ਜਿਹੜੀ ਬਰਾਮਦ ਕੀਤੀ ਗਈ ਹੈ, ਇੱਕੀ ਲੱਖ ਕੈਸ਼ ਵੀ ਮੌਕੇ ਤੇ ਹੀ ਬਰਾਮਦ ਕਰ ਲਿਆ ਗਿਆ ਹੈ। ਤਿੰਨ ਲਗਜ਼ਰੀ ਗੱਡੀਆਂ ਤੇ ਨੋਟ ਗਿਣਨ ਵਾਲੀ ਮਸ਼ੀਨ ਵੀ ਜਿਹੜੀ ਫੜੀ ਗਈ ਹੈ। ਭਾਰਤ ਸਣੇ ਪੰਜ ਦੇਸ਼ਾਂ ਦੇ ਵਿੱਚ ਇਹ ਸਮਗਲਿੰਗ ਕਰਦੇ ਸੀਗੇ। ਪੰਜ ਉਹ ਦੇਸ਼ ਕਿਹੜੇ ਨੇ, ਉਹ ਤੁਹਾਨੂੰ ਦੱਸਦੇ ਆ: ਈਰਾਨ, ਅਫਗਾਨਿਸਤਾਨ, ਤੁਰਕੀ, ਪਾਕਿਸਤਾਨ ਅਤੇ ਕੈਨੇਡਾ ਦੇ ਵਿੱਚ ਇਹ ਫੈਲਿਆ ਹੋਇਆ ਸੀ ਪੂਰਾ ਨੈਟਵਰਕ। ਤਾਂ ਇਸ ਦੇ ਨਾਲ ਹੀ ਜਲੰਧਰ ਪੁਲਿਸ ਕਮਿਸ਼ਨਰੇਟ ਦਾ ਜਿਹੜਾ ਹੈ ਵੱਡਾ ਐਕਸ਼ਨ ਜਿਹੜਾ ਇੱਥੇ ਲਿੱਤਾ ਹੋਇਆ ਦਿਖਾਈ ਦੇ ਰਿਹਾ। ਦੋ ਹਜ਼ਾਰ ਚੌਵੀ ਦੀ ਸਭ ਤੋਂ ਵੱਡੀ ਹੈਰੋਇਨ ਜਿਹੜੀ ਹੈ ਜ਼ਬਤ ਹੋਈ ਹੈ। ਕਮਿਸ਼ਨਰੇਟ ਪੁਲਿਸ ਜਲੰਧਰ ਨੇ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਅਤੇ ਅੜਤਾਲੀ ਕਿਲੋ ਹੈਰੋਇਨ ਸਮੇਤ ਤਿੰਨ ਆਪਰੇਟਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਸਿੰਡੀਕੇਟ ਸਰਹੱਦ ਪਾਰ ਅਤੇ ਅੰਤਰਰਾਜੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ ਸਮਗਲ ਜਿਹੜਾ ਸਮਗਲਿੰਗ ਹੁੰਦੀ ਸੀਗੀ, ਇੱਥੇ ਸਰਗਰਮੀ ਦੇ ਨਾਲ ਸ਼ਾਮਲ ਸੀ। ਇਹ ਜਿਹੜੇ ਪਦਾਰਥਾਂ ਦੀ ਜਿਹੜੀ ਤਸਕਰੀ ਹੈਗੀ ਹੈ ਤੇ ਦੋ ਰਾਜਾਂ ਦੇ ਵਿੱਚ ਇੱਕ ਜਿਹੜੇ ਫੈਲੇ ਘਰੇਲੂ ਨੈਟਵਰਕ ਦੇ ਨਾਲ ਨਾਲ ਪੰਜ ਦੇਸ਼ਾਂ ਈਰਾਨ, ਅਫਗਾਨਿਸਤਾਨ, ਟਰਕੀ ਅਤੇ ਪਾਕਿਸਤਾਨ ਦੇ ਨਾਲ ਨਾਲ ਕੈਨੇਡਾ ਦੇ ਵਿੱਚ ਇਹ ਸਾਰਾ ਫੈਲਿਆ ਹੋਇਆ ਸੀ। ਇੱਕੀ ਲੱਖ ਰੁਪਏ ਦੇ ਨਾਜਾਇਜ਼ ਫੰਡ ਜਿਹੜੇ ਨੇ ਉਹ ਵੀ ਜ਼ਬਤ ਕੀਤੇ ਗਏ ਨੇ। ਕੈਸ਼ ਕਾਊਂਟਿੰਗ ਮਸ਼ੀਨ ਅਤੇ ਤਿੰਨ ਉੱਚ ਅੰਤ ਵਾਹਨਾਂ ਸਮੇਤ ਜਿਹੜਾ ਹੈ ਇਹ ਜ਼ਬਤ ਕੀਤੀ ਹੈ ਹੈਰੋਇਨ ਤੇ ਐਨਡੀਪੀਐਸ ਐਕਟ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਡਰੱਗ ਨੈਟਵਰਕ ਨੂੰ ਨਸ਼ਟ ਕਰਨ ਦੇ ਲਈ ਅੱਗੇ ਦੀ ਜਾਂਚ ਜਿਹੜੀ ਹੈ ਉਹ ਜਾਰੀ ਹੈ।
ਡਰੱਗ ਟ੍ਰੈਫਿਕਿੰਗ ਨੈਟਵਰਕਸ ਦੇ ਅਗੇਂਸਟ ਪੰਜਾਬ ਪੁਲਿਸ ਨੂੰ ਅੱਜ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਦੋਂ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅੜਤਾਲੀ ਕਿਲੋ ਹੈਰੋਇਨ ਰਿਕਵਰ ਕੀਤੀ ਹੈ, ਇੱਕ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੇ ਤਿੰਨ ਮੈਂਬਰਸ ਨੂੰ ਗ੍ਰਿਫਤਾਰ ਕੀਤਾ ਹੈ। ਇਸ ਡਰੱਗ ਨੈਟਵਰਕ ਦੀ ਤਾਰਾਂ ਈਰਾਨ, ਅਫਗਾਨਿਸਤਾਨ, ਟਰਕੀ, ਪਾਕਿਸਤਾਨ ਅਤੇ ਕੈਨੇਡਾ ਤੋਂ ਜੁੜੀਆਂ ਪਾਈਆਂ ਗਈਆਂ ਤੇ ਇਹ ਹੈਰੋਇਨ ਜਿਹੜੀ ਹੈਗੀ ਸੀ ਰੂਟ ਦੇ ਥਰੂ ਤੇ ਲੈਂਡ ਰੂਟ ਦੇ ਥਰੂ ਕੇ ਅਤੇ ਗੁਜਰਾਤ ਦੇ ਥਰੂ ਇੰਡੀਆ ਦੇ ਵਿੱਚ ਕਨਸਾਈਨਮੈਂਟ ਐਂਟਰ ਕੀਤੀ ਸੀਗੀ। ਇਸ ਕਨਸਪੀਰੇਸੀ ਦਾ mastermind Navdeep Singh, Turkey based heroin smuggler ਹੈਗਾ। ਇਸ ਨੂੰ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਤਿੰਨ ਸੌ ਕੇਜੀ ਹੈਰੋਇਨ ਰਿਕਵਰੀ ਦੇ ਵਿੱਚ ਲਿੰਕ ਕੀਤਾ ਸੀਗਾ ਤੇ ਇੱਕੀ ਲੱਖ illicit cash, three high end vehicles, cash counting machine has also been recovered. Investigation is ongoing to rec- uh, uncover the forward and backward linkages.